ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਸਰਬਣ ਕਰੀ ਜਾਂਦੇ ਸੀ, ਰਾਜਾ ਭੀਮ ਚੰਦ ਦਾ ਦੂਤ ਗੁਰੂ ਸਾਹਿਬ ਕੋਲ ਆਇਆ ਹੋਇਆ ਸੀ। ਭਾਈ ਨੰਦ ਚੰਦ ਜੀ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਕਿਹਾ, ਪਹਾੜੀ ਰਾਜੇ ਜੋ ਦੂਤ ਭੇਜਿਆ ਹੈ, ਉਸ ਨੂੰ ਹੁਣੇ ਬੁਲਾ ਲਈਏ ਅਤੇ ਉਹ ਆਪ ਜੀ ਦੇ ਚਰਨ ਕਮਲਾਂ ਦੇ ਦਰਸ਼ਨ ਕਰ ਲਵੇ। ਸ੍ਰੇਸ਼ਟ ਗੁਰੂ ਜੀ ਤੋਂ ਆਗਿਆ ਲੈ ਕੇ ਸੁਨੇਹਾ ਭੇਜਿਆ ਤਾਂ ਉਹ ਦੂਤ ਸੁਣ ਕੇ ਉਸ ਸਮੇਂ ਆ ਗਿਆ। ਦੂਤ ਆ ਕੇ ਦਰਬਾਰ ਦੇ ਵਿੱਚ ਦਾਖਲ ਹੋਇਆ ਅਤੇ ਉਸਨੇ ਭੇਟਾਵਾਂ ਰੱਖ ਕੇ ਗਰਦਨ ਝੁਕਾ ਕੇ ਨਮਸਕਾਰ ਕੀਤੀ। ਜਿੱਥੇ ਮੇਵੜੇ ਨੇ ਸਥਾਨ ਦੱਸਿਆ ਸੀ, ਦੂਤ ਡਰਦਾ ਹੋਇਆ ਸਰੀਰ ਨੂੰ ਸੰਕੋਚ ਕੇ ਬੈਠ ਗਿਆ। ਗੁਰੂ ਜੀ ਦਾ ਵੱਡਾ ਪ੍ਰਤਾਪ ਇਸ ਤਰ੍ਹਾਂ ਦਿਖਾਈ ਦੇ ਰਿਹਾ ਸੀ, ਜਿਵੇਂ ਇੰਦਰ ਦੇ ਸਿੰਘਾਸਨ ਉੱਤੇ ਸ੍ਰੇਸ਼ਟ ਇੰਦਰ ਵਿਖਾਈ ਦਿੰਦਾ ਹੈ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਤੇ ਕਿਹਾ, ਰਾਜੇ ਭੀਮ ਚੰਦ ਨੇ ਆਪ ਜੀ ਅੱਗੇ ਨਮਸਕਾਰ ਕੀਤੀ ਹੈ। ਆਪ ਜੀ ਦੇ ਚਰਨ ਕਮਲਾਂ ਉੱਤੇ ਆਪਣਾ ਸਿਰ ਰੱਖਿਆ ਹੈ ਅਤੇ ਸੇਵਕਾਂ ਦਾ ਸੇਵਕ ਹੋਣ ਦੀ ਇੱਛਾ ਕੀਤੀ ਹੈ। ਗੁਰੂ ਜੀ ਨੇ ਸ੍ਰੇਸ਼ਟ ਕਮਲ ਮੁਖ ਤੋਂ ਫਰਮਾਇਆ, ਭੀਮ ਚੰਦ ਲੋਕਾਂ ਦਾ ਵੱਡਾ ਰਾਜਾ ਹੈ। ਉਹ ਸੁੱਖ ਸਾਂਦ ਸਹਿਤ ਅੱਜ ਕੱਲ੍ਹ ਕਿੱਥੇ ਠਹਿਰਿਆ ਹੋਇਆ ਹੈ? ਇੱਥੋਂ ਜਾ ਕੇ ਕਿੱਧਰ ਚਲਾ ਗਿਆ ਸੀ? ਰਾਜੇ ਨੂੰ ਕੀ ਕੰਮ ਹੋਇਆ ਜਿਸ ਲਈ ਆਪ ਨੂੰ ਭੇਜਿਆ ਹੈ? ਉਹ ਕਾਰਨ ਬਿਆਨ ਕਰੋ ਜਿਸ ਵਾਸਤੇ ਤੁਹਾਡਾ ਆਉਣਾ ਹੋਇਆ ਹੈ। ਸੁਣ ਕੇ ਦੂਤ ਨੇ ਸਾਰੀ ਸੁੱਖ ਸਾਂਦ ਦੱਸੀ ਅਤੇ ਕਿਹਾ, ਜਦੋਂ ਦੇ ਪਹਾੜੀ ਰਾਜੇ ਨੇ ਆਪ ਜੀ ਦੇ ਦਰਸ਼ਨ ਕੀਤੇ ਹਨ, ਤਦ ਦਾ ਉਹ ਸਾਰਿਆਂ ਕੋਲ ਆਪ ਜੀ ਦੇ ਅਨੇਕ ਵੱਡੇ ਗੁਣ ਗਾਉਂਦਾ ਹੈ ਕਿ ਗੁਰੂ ਜੀ ਬਹੁਤ ਚੰਗੇ ਸੁਭਾਅ ਦੇ ਮਾਲਕ, ਪਿਆਰ ਕਰਨ ਵਾਲੇ, ਸੁੰਦਰ ਸਰੀਰ ਵਾਲੇ, ਲੋਕਾਂ ਦੇ ਦਿਲਾਂ ਨੂੰ ਚੁਰਾਉਣ ਵਾਲੇ ਹਨ। ਜਦੋਂ ਦੇ ਗੁਰੂ ਜੀ ਦੇ ਚਰਨ ਕਮਲ ਇੱਥੇ ਪਏ ਹਨ, ਸਾਰੇ ਦੇਸ਼ ਦੇ ਹੀ ਵੱਡੇ ਭਾਗ ਹੋ ਗਏ ਹਨ। ਸਾਰੇ ਲੋਕਾਂ ਦਾ ਹੀ ਭਲਾ ਹੋ ਰਿਹਾ ਹੈ। ਕੋਈ ਸ਼ਬਦ ਸੁਣਦਾ ਹੈ, ਕੋਈ ਦਰਸ਼ਨ ਕਰਦਾ ਹੈ। ਸਮੂਹ ਪਾਪ ਆਪਣੇ ਆਪ ਹੀ ਛੁਪ ਜਾਂਦੇ ਹਨ। ਜਿੱਥੇ ਸ਼ੇਰ ਹੁੰਦਾ ਹੈ, ਉੱਥੇ ਹਾਥੀ ਦਾ ਕੋਈ ਡਰ ਨਹੀਂ ਹੁੰਦਾ। ਸਾਰਿਆਂ ਨੇ ਹੀ ਆਪ ਜੀ ਦੇ ਦੁਰਲੱਭ ਦਰਸ਼ਨ ਕੀਤੇ ਹਨ ਅਤੇ ਇੱਥੋਂ ਦੀ ਧਰਤੀ ਵੀ ਪਵਿੱਤਰ ਹੋ ਗਈ ਹੈ। ਰਾਜੇ ਵੱਲੋਂ ਕਹੀ ਗਈ ਇਸ ਤਰ੍ਹਾਂ ਆਪ ਜੀ ਦੀ ਬਹੁਤ ਗੁਣਾਂ ਵਾਲੀ ਮਹਿਮਾ ਸਾਰੇ ਲੋਕ ਹੀ ਸੁਣਦੇ ਰਹਿੰਦੇ ਹਨ।
ਉਹ ਇੱਧਰੋਂ ਜਾ ਕੇ ਕਿਧਰੇ ਵੀ ਨਹੀਂ ਗਿਆ ਅਤੇ ਆਪਣੇ ਘਰ ਵਿੱਚ ਹੀ ਬੜੇ ਆਨੰਦ ਨਾਲ ਰਹਿ ਰਿਹਾ ਹੈ। ਗੁਰੂ ਜੀ, ਮੇਰੇ ਇੱਥੇ ਆਉਣ ਦਾ ਵੀ ਕਾਰਨ ਸੁਣੋ। ਰਾਜੇ ਨੇ ਆਪ ਜੀ ਵੱਲ ਪਿਆਰ ਨਾਲ ਹੀ ਭੇਜਿਆ ਹੈ। ਰਾਜੇ ਨੇ ਹੱਥ ਜੋੜ ਕੇ ਇਸ ਤਰ੍ਹਾਂ ਕਿਹਾ ਹੈ ਕਿ ਮੈਂ ਆਪ ਜੀ ਦੇ ਚਰਨ ਕਮਲਾਂ ਦੀ ਪ੍ਰੀਤ ਦਾ ਚਾਹਵਾਨ ਹਾਂ। ਪਹਾੜੀ ਇਲਾਕੇ ਵਿੱਚ ਜਿੰਨਾ ਵੀ ਮੇਰਾ ਰਾਜ ਹੈ, ਗੁਰੂ ਜੀ ਉਹ ਆਪਣਾ ਜਾਣ ਕੇ ਸੈਰ ਕਰਨ। ਜਿਸ ਤਰ੍ਹਾਂ ਆਪਣਿਆਂ ਉੱਤੇ ਹੁਕਮ ਕਰਕੇ ਕਹਿੰਦੇ ਹਨ, ਉਸੇ ਤਰ੍ਹਾਂ ਹੀ ਮੇਰੇ ਉੱਤੇ ਵੀ ਕਿਰਪਾ ਧਾਰਨ ਕਰਨ। ਮੇਰੇ ਘਰ ਵਿੱਚ ਹਾਥੀ, ਘੋੜੇ ਆਦਿਕ ਹਨ, ਉਹਨਾਂ ਵਿੱਚੋਂ ਵਧੀਆ ਵੇਖ ਕੇ ਮੰਗਵਾ ਲਿਆ ਕਰਨ। ਰਾਜੇ ਆਪਣੇ ਘਰ ਮਹਿਲ ਵਿੱਚ ਆਪ ਜੀ ਦੇ ਚਰਨ ਪਵਾਉਣਾ ਚਾਹੁੰਦੇ ਹਨ। ਜਦੋਂ ਆਪ ਜੀ ਨੂੰ ਮਿਲਿਆ, ਬੜਾ ਉਤਸ਼ਾਹਿਤ ਰਹਿੰਦਾ ਹੈ। ਹੁਣ ਜਿਹੜੀ ਵਸਤੂ ਮੇਰੇ ਘਰ ਵਿੱਚ ਹੈ, ਗੁਰੂ ਜੀ ਦੇ ਹਿਰਦੇ ਵਿੱਚ ਜਿਸ ਵਸਤੂ ਦੀ ਵੀ ਇੱਛਾ ਹੋਵੇ, ਬਿਨਾਂ ਕਿਸੇ ਫਰਕ ਤੋਂ ਆਪਣੀ ਜਾਣਨ, ਆਪਣੇ ਘਰ ਵਾਂਗ ਹੀ ਮੰਗਵਾ ਲੈਣ, ਤਦ ਹੀ ਮੇਰਾ ਮਨ ਬਹੁਤ ਖੁਸ਼ ਹੋਵੇਗਾ। ਇਸ ਤਰ੍ਹਾਂ ਵੱਡੇ ਸ਼੍ਰੇਸ਼ਠ ਪ੍ਰੇਮ ਸਹਿਤ ਕਹਿ ਕੇ ਮੈਨੂੰ ਭੇਜਿਆ ਹੈ। ਮੂਰਖ ਦੂਤ ਝੂਠ ਅਤੇ ਧੋਖੇ ਨਾਲ ਕਹਿ ਰਿਹਾ ਸੀ ਅਤੇ ਗੁਰੂ ਜੀ ਨੂੰ ਆਪਣੇ ਰਾਜੇ ਵਾਂਗ ਹੀ ਸਮਝ ਰਿਹਾ ਸੀ। ਉਹ ਦੂਤ ਦੀ ਬਿਲਕੁਲ ਮੋਰ ਦੀ ਤਰ੍ਹਾਂ ਆਨੰਦ ਦੇਣ ਵਾਲੀ ਸੀ, ਪਰੰਤੂ ਜੇਕਰ ਉਸ ਦੀ ਕਿਰਿਆ ਵੇਖੋ ਤਾਂ ਉਹ ਕੀੜੇ ਖਾਣ ਵਾਲੀ ਸੀ। ਉਹ ਆਪਣੀ ਮਿੱਤਰਤਾ ਤਾਂ ਜਣਵਾ ਵਿਖਾ ਰਿਹਾ ਸੀ, ਪਰੰਤੂ ਜੰਗਲ ਦੇ ਸੱਪ ਵਾਂਗ ਉਲਟਾ ਕੰਮ ਕਰਨਾ ਚਾਹੁੰਦਾ ਸੀ। ਜਿਸ ਤਰ੍ਹਾਂ ਸੋਨੇ ਦਾ ਘੜਾ ਜ਼ਹਿਰ ਭਰਿਆ ਹੋਵੇ ਜਾਂ ਫਿਰ ਕੋਈ ਫਲ ਦੇ ਤਰੀਕਿਆਂ ਦੇ ਨਾਲ ਬਣਾਇਆ ਹੋਵੇ, ਭਾਵ ਮਿਠਾਸ ਅਤੇ ਜ਼ਹਿਰ, ਜਿਸ ਵਿੱਚ ਦੋਵੇਂ ਰਸ ਮੌਜੂਦ ਹੋਣ, ਜਿਸ ਦਾ ਸਵਾਦ ਮਿੱਠਾ ਅਤੇ ਤਾਸੀਰ ਜ਼ਹਿਰੀਲੀ ਹੋਵੇ। ਦੂਤ ਬਾਹਰੋਂ ਤਾਂ ਬਹੁਤ ਕੀਮਤੀ ਬਚਨ ਬੋਲ ਰਿਹਾ ਸੀ, ਪਰੰਤੂ ਅੰਦਰੋਂ ਜਿਵੇਂ ਘੋਲ ਕੇ ਜ਼ਹਿਰ ਭਰਿਆ ਹੋਇਆ ਸੀ। ਕਵੀ ਜੀ ਕਹਿ ਰਹੇ ਹਨ ਕਿ ਰਾਜਾ ਭੀਮ ਚੰਦ ਦੇ ਧੋਖੇ ਦੀ ਤੁਲਨਾ ਕਿਹੜੀ ਚੀਜ਼ ਨਾਲ ਕਹਿ ਕੇ ਕਰੀਏ? ਜਿਵੇਂ ਵਸਤਰ ਦੇ ਉਹਲੇ ਪਿੱਛੇ ਜਾਦੂਗਰ ਦਾ ਕਰਮ ਹੁੰਦਾ ਹੈ। ਗੁਰੂ ਜੀ ਜਿਸ ਤਰੀਕੇ ਨਾਲ ਹੀ ਹਾਥੀ ਦੇ ਦੇਣ, ਉਸਨੇ ਉਸੇ ਤਰ੍ਹਾਂ ਹੀ ਕਪਟ ਭਰੀ ਗੱਲ ਕਹੀ ਹੈ। ਇਹ ਸੁਣ ਕੇ ਤਦ ਭਾਈ ਨੰਦ ਚੰਦ ਨੇ ਕਿਹਾ, ਜੇਕਰ ਇਸ ਤਰੀਕੇ ਨਾਲ ਰਾਜੇ ਨੇ ਆਪਣੇ ਚਿੱਤ ਵਿੱਚ ਚਾਹਿਆ ਹੈ, ਤਾਂ ਇਹ ਗੱਲ ਤਾਂ ਬਹੁਤ ਚੰਗੇਰੀ ਹੈ। ਹਮੇਸ਼ਾ ਲਈ ਸੁਖਦਾਈ ਹੋਵੋਗੇ ਅਤੇ ਦਿਨ ਪ੍ਰਤੀ ਦਿਨ ਵੱਡਾ ਮੇਲ ਮਿਲਾਪ ਬਣਿਆ ਰਹੇਗਾ।
ਗੁਰੂ ਘਰ ਨਾਲ ਜਿਵੇਂ ਕੋਈ ਇੱਛਾ ਕਰਦਾ ਹੈ, ਬਿਨਾਂ ਦੇਰੀ ਤੋਂ ਉਸੇ ਤਰ੍ਹਾਂ ਦਾ ਫਲ ਪਾਉਂਦਾ ਹੈ। ਜਿਸ ਦਾ ਨਿਵਾਸ ਸਥਾਨ ਹਮੇਸ਼ਾ ਲਈ ਕੋਲ ਹੁੰਦਾ ਹੈ, ਉਹ ਪ੍ਰੇਮ ਕਰਦਾ ਹੈ ਜਾਂ ਕੋਈ ਵੱਡੀ ਦਵੇਸ਼ ਭਾਵਨਾ ਜਾਣੋ ਈਰਖਾ ਰੱਖਦਾ ਹੈ। ਜਿਸ ਦਾ ਚਿੱਤ ਖੁਸ਼ੀ ਜਾਂ ਗਮੀ ਦੇ ਵੱਸ ਰਹਿੰਦਾ ਹੈ, ਉਸ ਤੋਂ ਹਮੇਸ਼ਾ ਸੁੱਖ ਅਤੇ ਦੁੱਖ ਮਿਲਦਾ ਹੈ। ਅਮੀਰ ਜਾਂ ਗਰੀਬ ਜਿਹੜਾ ਵੀ ਭਲਾ ਚਾਹੁੰਦਾ ਹੈ, ਉਹ ਹਮੇਸ਼ਾ ਸਾਫ਼ ਹਿਰਦੇ ਸਹਿਤ ਗੁਰੂ ਜੀ ਨਾਲ ਜੁੜ ਕੇ ਕਹੇ। ਇਹ ਸੁਣ ਕੇ ਦੂਤ ਨੇ ਕਿਹਾ, ਰਾਜੇ ਨੇ ਗੁਰੂ ਜੀ ਪਾਸਿਓਂ ਇਸ ਤਰ੍ਹਾਂ ਹੀ ਚਾਹਿਆ ਹੈ ਕਿ ਜਗਤ ਵਿੱਚ ਮੇਰੀ ਵੱਡੀ ਸੋਭਾ ਹੋਵੇਗੀ, ਮਰਨ ਪਿੱਛੋਂ ਪਰਲੋਕ ਵਿੱਚ ਵੀ ਉਸ ਵੇਲੇ ਸੁੱਖ ਹੋਵੇਗਾ। ਆਪਣੇ ਪੁੱਤਰ ਦਾ ਸ਼ਗਨ ਆਇਆ ਜਾਣ ਕੇ ਹੁਣ ਸੋਭਾ ਵਾਸਤੇ ਮੈਨੂੰ ਭੇਜਿਆ ਹੈ। ਫਤਿਹ ਸ਼ਾਹ ਸ੍ਰੀਨਗਰ ਦਾ ਰਾਜਾ ਹੈ, ਜਿਸ ਦੇ ਰਾਜ ਭਾਗ ਦਾ ਵੱਡਾ ਪ੍ਰਤਾਪ ਹੈ। ਉਸਨੇ ਆਪਣੀ ਲੜਕੀ ਦਾ ਰਿਸ਼ਤਾ ਤੈਅ ਕੀਤਾ ਹੈ। ਹੁਣ ਉਸਨੇ ਆਪਣੇ ਚਿੱਤ ਵਿੱਚ ਵਿਆਹ ਦੇਣਾ ਚਾਹਿਆ ਹੈ। ਇਹ ਸੁਣਿਆ ਕਿ ਪਹਿਲਾਂ ਲਾਗੀ ਆਉਣਗੇ, ਉਹਨਾਂ ਵਾਸਤੇ ਆਪਣੇ ਘਰ ਵਿੱਚ ਹੀ ਤਿਆਰੀ ਕਰਦੇ ਰਹਿਣਗੇ। ਇਹ ਖੁਸ਼ੀ ਦੇ ਕਾਰਜ ਵਿੱਚ ਸ੍ਰੇਸ਼ਟ ਵਸਤੂਆਂ ਚਾਹੀਦੀਆਂ ਹਨ, ਜਿਹੜੀਆਂ ਘਰ ਵਿੱਚ ਨਾ ਹੋਣ ਅਤੇ ਉਹ ਬਾਹਰੋਂ ਮੰਗ ਲੈਂਦੇ ਹਾਂ। ਅਮੀਰ ਗਰੀਬ ਸਾਰੇ ਹੀ ਇੱਕ ਸਮਾਨ ਹੁੰਦੇ ਹਨ। ਮੰਗਣ ਤੋਂ ਬਗੈਰ ਤਾਂ ਕਿਸੇ ਦਾ ਵੀ ਕੰਮ ਨਹੀਂ ਚੱਲਦਾ। ਵਿਚਾਰ ਕਰਕੇ ਵੇਖਿਆ ਕਿ ਹੋਰ ਜਿੰਨੇ ਵੀ ਪਹਾੜੀ ਰਾਜੇ ਹਨ, ਸਾਡੇ ਰਾਜੇ ਨਾਲੋਂ ਕੋਈ ਵੀ ਵੱਡਾ ਨਹੀਂ ਹੈ। ਕਿਸੇ ਕੋਲੋਂ ਵੀ ਕੋਈ ਚੀਜ਼ ਲੈਣੀ ਉਚਿਤ ਨਹੀਂ, ਕਿਉਂਕਿ ਆਪਣੇ ਨਾਲੋਂ ਕੋਈ ਵੀ ਸ੍ਰੇਸ਼ਟ ਵਿਖਾਈ ਨਹੀਂ ਦਿੰਦਾ। ਜਦੋਂ ਦਾ ਚਿੱਤ ਵਿੱਚ ਵਿਚਾਰ ਕਰਕੇ ਵੇਖਿਆ ਹੈ ਕਿ ਆਪ ਜੀ ਤੋਂ ਬਿਨਾਂ ਸਾਰੇ ਰਾਜੇ ਹੀ ਛੋਟੇ ਹਨ। ਰਾਜਿਆਂ ਦੇ ਹਿਰਦੇ ਵਿੱਚ ਇਸ ਤਰ੍ਹਾਂ ਵੱਡਾ ਦ੍ਰਿੜ ਨਿਸ਼ਚਾ ਧਾਰਨ ਕੀਤਾ ਹੈ ਕਿ ਜਿਵੇਂ ਇਹ ਸਾਡਾ ਪੁੱਤਰ ਹੈ, ਉਸੇ ਤਰ੍ਹਾਂ ਹੀ ਗੁਰੂ ਦਾ ਹੈ। ਤਦ ਹੀ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਉਹਨਾਂ ਨੇ ਆਪ ਜੀ ਦੀ ਬਹੁਤ ਸ੍ਰੇਸ਼ਟ ਵਡਿਆਈ ਕਹਿ ਕੇ ਸੁਣਾਈ ਕਿ ਜਾ ਕੇ ਪ੍ਰਸਾਦੀ ਹਾਥੀ ਲੈ ਆਵੋ, ਗੁਰੂ ਜੀ ਸਾਡੀ ਇੱਜ਼ਤ ਰੱਖਣਗੇ। ਉਹਨਾਂ ਦੇ ਘਰ ਵਿੱਚ ਬਹੁਤ ਅਜੀਬ ਵਸਤੂਆਂ ਹਨ। ਜਿਹੜੇ ਉਹਨਾਂ ਦਾ ਤਮਾਸ਼ਾ ਵੇਖ ਲੈਂਦੇ ਹਨ, ਉਹ ਪ੍ਰਸੰਨ ਹੋ ਜਾਂਦੇ ਹਨ। ਇੱਕ ਵਾਰੀ ਤੁਸੀਂ ਉਹ ਲੈ ਕੇ ਆਵੋ ਅਤੇ ਕੁੜਮਾਂ ਤੇ ਲਾਗੀਆਂ ਨੂੰ ਵਿਖਾਵੋ। ਉਹਨਾਂ ਦੇ ਜਾਣ ਪਿੱਛੋਂ ਹਾਥੀ ਵਾਪਸ ਪਹੁੰਚਾ ਦੇਵਾਂਗੇ, ਜਿਸ ਨੂੰ ਵੇਖ ਕੇ ਸਾਰੇ ਹੈਰਾਨ ਹੋ ਜਾਣਗੇ। ਉਹ ਫਤਿਹ ਸ਼ਾਹ ਸਹਿਤ ਸਾਰਿਆਂ ਨੂੰ ਸੁਣਾਉਣਗੇ। ਇਹਨਾਂ ਅਦਭੁਤ ਚੀਜ਼ਾਂ ਨੂੰ ਵਿਖਾ ਕੇ ਅਸੀਂ ਆਪਣੀ ਸ੍ਰੇਸ਼ਟ ਵਡਿਆਈ ਵਧਾਵਾਂਗੇ।
ਇਸ ਤਰ੍ਹਾਂ ਮੇਰਾ ਇੱਥੇ ਆਉਣਾ ਹੋਇਆ ਹੈ। ਰਾਜੇ ਨੇ ਮੈਨੂੰ ਸੁੱਖਾਂ ਦੇ ਘਰ ਗੁਰੂ ਜੀ ਕੋਲ ਭੇਜਿਆ ਹੈ। ਦੂਤ ਦੇ ਧੋਖੇ ਭਰੇ ਬਚਨ ਸੁਣ ਕੇ ਗੁਣਾਂ ਦੇ ਸਮੁੰਦਰ ਅੰਤਰਜਾਮੀ ਗੁਰੂ ਜੀ ਨੇ ਸਾਰੀ ਗੱਲ ਜਾਣ ਲਈ। ਗੁਰੂ ਜੀ ਨੂੰ ਪਹਾੜੀ ਰਾਜਿਆਂ ਦੇ ਬਾਰੇ ਲੱਗਿਆ ਕਿ ਇਹ ਮੱਤ ਦੇ ਕੱਚੇ ਹੀ ਹਨ, ਇਹ ਧੋਖਾ ਕਰਕੇ ਆਪਣੇ ਆਪ ਨੂੰ ਸੱਚੇ ਕਹਾਉਂਦੇ ਹਨ। ਜੇਕਰ ਇਹਨਾਂ ਨੂੰ ਹੁਣ ਪ੍ਰਸ਼ਾਦੀ ਹਾਥੀ ਦੇ ਦੇਵਾਂਗੇ ਤਾਂ ਵੀ ਇਹ ਨਿੰਦਕ ਝਗੜਾ ਹੀ ਕਰਨਗੇ। ਫਿਰ ਇਹ ਮਾੜੀ ਮੱਤ ਵਾਲੇ ਪ੍ਰਸ਼ਾਦੀ ਹਾਥੀ ਨੂੰ ਵਾਪਸ ਨਹੀਂ ਕਰਨਗੇ, ਆਪਣੀ ਚਲਾਕੀ ਨੂੰ ਬਹੁਤ ਵੱਡਾ ਕੰਮ ਸਮਝਣਗੇ। ਫਿਰ ਵੱਡਾ ਯੁੱਧ ਕਰਨਾ ਪਵੇਗਾ। ਪਹਾੜੀ ਰਾਜਾ ਹੰਕਾਰ ਕਰਕੇ ਬਹੁਤ ਮਾੜੀਆਂ ਚਾਲਾਂ ਚੱਲੇਗਾ। ਇਸ ਕਰਕੇ ਪ੍ਰਸ਼ਾਦੀ ਹਾਥੀ ਦੇਣਾ ਹੀ ਨਹੀਂ ਬਣਦਾ। ਇਸ ਨਾਲ ਤਾਂ ਜੰਗ ਕਰਨਾ ਹੀ ਭਾਉਂਦਾ ਹੈ। ਇਸ ਤਰ੍ਹਾਂ ਵਿਚਾਰ ਕਰਕੇ ਜਗਤ ਗੁਰੂ ਜੀ ਨੇ ਕਿਹਾ, ਇਹ ਹਾਥੀ ਇੱਕ ਸਿੱਖ ਰਾਜਾ ਰਤਨ ਰਾਏ ਇੱਛਾ ਧਾਰਨ ਕਰਕੇ ਲਿਆਇਆ ਹੈ। ਗੁਰੂ ਜੀ ਲਈ ਇਹ ਹੀ ਉਚਿਤ ਹੈ, ਉਹ ਆਪਣੇ ਕੋਲ ਹੀ ਰੱਖਣ। ਉਸ ਰਾਜੇ ਨੇ ਇਸ ਤਰ੍ਹਾਂ ਦੇ ਉਦੇਸ਼ ਹਿਰਦੇ ਵਿੱਚ ਧਾਰਨ ਕੀਤਾ ਹੈ, ਇਹ ਹੋਰ ਕਿਸੇ ਨੂੰ ਨਹੀਂ ਦੇਣਾ। ਗੁਰੂ ਜੀ ਆਪ ਹੀ ਦਿਲ ਪਰਚਾਵਾ ਕਰਨ ਜਾਂ ਇਸ ਉੱਤੇ ਚੜ੍ਹਨ। ਰਾਜਾ ਰਤਨ ਰਾਏ ਨੇ ਅਨੇਕ ਯਤਨਾਂ ਸਹਿਤ ਬੜੀ ਦੂਰੋਂ ਇਹ ਵੱਡਾ ਦੁਰਲੱਭ ਹਾਥੀ ਲਿਆ ਕੇ ਸਾਡੇ ਦਰਸ਼ਨ ਕੀਤੇ ਹਨ। ਗੁਰੂ ਘਰ ਦਾ ਹਮੇਸ਼ਾ ਹੀ ਨਿਯਮ ਰਿਹਾ ਹੈ ਕਿ ਉਹ ਉਵੇਂ ਹੀ ਕਰਦੇ ਹਨ ਜਿਵੇਂ ਪ੍ਰੇਮੀ ਸਿੱਖ ਚਾਹੁੰਦੇ ਹਨ। ਅਸੀਂ ਸਿੱਖ ਦਾ ਮਨੋਰਥ ਸਫਲ ਕਰਦੇ ਹਾਂ, ਉਸ ਨੂੰ ਭੁਲਾ ਕੇ ਕਦੇ ਦੂਰ ਨਹੀਂ ਕਰਦੇ। ਇਸ ਕਰਕੇ ਜਾ ਕੇ ਰਾਜੇ ਨੂੰ ਕਹੋ, ਸਾਡੇ ਕੋਲ ਇੱਕ ਹੋਰ ਹਾਥੀ ਵੀ ਹੈ। ਆਪਣੇ ਰਾਜੇ ਨੂੰ ਪੁੱਛ ਕੇ ਉਹ ਲੈ ਜਾਵੋ ਅਤੇ ਕੁੜਮਾਂ ਤੇ ਲਾਗੀਆਂ ਨੂੰ ਵਿਖਾ ਦੇਵੋ। ਇਹ ਸੁਣ ਕੇ ਦੂਤ ਚੁੱਪ ਹੋ ਗਿਆ ਅਤੇ ਜਾਣ ਗਿਆ ਕਿ ਗੁਰੂ ਜੀ ਹਾਥੀ ਨਹੀਂ ਦੇ ਰਹੇ। ਉਹ ਗੁਰੂ ਜੀ ਦੀ ਇੱਛਾ ਨੂੰ ਵੇਖਦਿਆਂ ਹੋਇਆਂ ਵਿਦਾ ਹੋ ਗਿਆ ਤੇ ਨਮਸਕਾਰ ਕਰਕੇ ਆਪਣੇ ਰਾਹ ਪੈ ਗਿਆ। ਦੂਤ ਹਿਰਦੇ ਤੋਂ ਬਹੁਤ ਦੁਖੀ ਹੋਇਆ। ਉਸ ਦਾ ਮੁਖੜਾ ਮੁਰਝਾ ਗਿਆ ਸੀ। ਉਹ ਕੰਮ ਨਾ ਬਣਨ ਕਰਕੇ ਸ਼ਰਮਿੰਦਾ ਹੋਇਆ ਜਾ ਰਿਹਾ ਸੀ। ਦੂਤ ਨੇ ਗੁਰੂ ਜੀ ਨੂੰ ਅੰਤਰਜਾਮੀ ਜਾਣਿਆ, ਕਿਉਂਕਿ ਉਹਨਾਂ ਨੇ ਪਹਾੜੀ ਰਾਜਿਆਂ ਦੇ ਸਾਰੇ ਕਪਟ ਨੂੰ ਪਛਾਣ ਲਿਆ ਸੀ। ਦੂਤ ਹਿਰਦੇ ਵਿੱਚ ਅਨੇਕ ਉਪਾਅ ਸੋਚਦਾ ਹੋਇਆ ਫਿਰ ਆਪਣੇ ਨਗਰ ਦੇ ਵਿੱਚ ਦਾਖਲ ਹੋਇਆ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।